ਜਿਹਦੇ ਘਰ ਵਾਲਾ ਨਾ ਉਹਦਾ ਨਸ਼ਾ ਬਹੁਤ, ਚਿੱਟੇ ਦਾ ਨਸ਼ਾ ਕਰਦਾ ਵਾ ਅਤੇ ਨਸ਼ੇ ਦੇ ਕਾਰਨ ਉਹਦੇ ਘਰ ਦੇ ਵਿੱਚ ਕਾਫੀ ਸਾਰਾ ਲੜਾਈ ਝਗੜਾ ਰਹਿੰਦਾ ਵਾ, ਕਿਉਂਕਿ ਉਹ ਪਰਮੇਸ਼ਰ ਦੇ ਵਿੱਚ ਨਹੀਂ ਗੀ। ਅਤੇ ਸ਼ੁੱਕਰਵਾਰ ਦੀ ਰਾਤ ਉਹਨਾਂ ਦੇ ਘਰ ਦੇ ਵਿੱਚ ਉਹਦੇ ਘਰ ਨੇ ਨਸ਼ਾ ਕਰਕੇ ਘਰ ਦੇ ਵਿੱਚ ਇੰਨੀ ਜ਼ਿਆਦਾ ਲੜਾਈ ਕਲੇਸ਼ ਕੀਤੀ, ਬਹੁਤ ਜ਼ਿਆਦਾ ਕੀਤਾ ਨਸ਼ਾ। ਲੜਾਈ ਝਗੜੇ ਦੇ ਕਾਰਨ ਅਤੇ ਉਹ ਰਾਤ ਸੁਬਾਹ ਹੀ, ਸ਼ਨੀਵਾਰ ਸੁਬਾਹ ਹੀ ਕਿਤੇ ਚਲ ਗਈ।
ਇਹਨੂੰ ਇਹ ਭੈਣ ਦਾ ਨਾਮ ਵੀਰਪਾਲ ਹੈ ਤੇ ਇਹ ਪਿੰਡ ਬਡੂਵਾਲ ਦੇ ਰਹਿਣ ਵਾਲੇ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ, ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚਮਤਕਾਰ ਕੀਤਾ।
ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਮੇਰੀ ਭੈਣ ਦੀ, ਇਹ ਪਿਛਲੇ ਸ਼ਨੀਵਾਰ ਦੀ ਗਵਾਹੀ ਹੈ। ਇਹ ਉਹਨੇ ਸ਼ੁੱਕਰਵਾਰ ਉਹਦੇ ਜਿਹਦੇ ਘਰ ਵਾਲਾ ਨਾ ਉਹਦਾ ਨਸ਼ਾ ਬਹੁਤ, ਚਿੱਟੇ ਦਾ ਨਸ਼ਾ ਕਰਦਾ ਵਾ ਅਤੇ ਨਸ਼ੇ ਦੇ ਕਾਰਨ ਉਹਦੇ ਘਰ ਦੇ ਵਿੱਚ ਕਾਫੀ ਸਾਰਾ ਲੜਾਈ ਝਗੜਾ ਰਹਿੰਦਾ ਵਾ, ਕਿਉਂਕਿ ਉਹ ਪਰਮੇਸ਼ਰ ਦੇ ਵਿੱਚ ਨਹੀਂ ਗੀ। ਅਤੇ ਪਰ ਅਸੀਂ ਰੱਬ ਦੇ ਦਾਸਾਂ ਤੋਂ ਫਿਰ ਵੀ ਉਹਨਾਂ ਲਈ ਅਸੀਂ ਪ੍ਰੇ ਕਰਾਉਂਦੇ ਰਹਿੰਦੇ ਹੁੰਦੇ ਵੀ ਪਰਮੇਸ਼ਰ ਉਹਦੇ ਘਰ ਦੇ ਵਿੱਚ ਛੁਟਕਾਰਾ ਮਿਲੇ, ਕਿ ਉਹਦੇ ਘਰ ਦੇ ਵਿੱਚ ਸ਼ਾਂਤੀ ਆਵੇ। ਪਰ ਇਹ ਸ਼ੁੱਕਰਵਾਰ ਦੀ ਰਾਤ ਉਹਨਾਂ ਦੇ ਘਰ ਦੇ ਵਿੱਚ ਉਹਦੇ ਘਰ ਨੇ ਨਸ਼ਾ ਕਰਕੇ ਘਰ ਦੇ ਵਿੱਚ ਇੰਨੀ ਜ਼ਿਆਦਾ ਲੜਾਈ ਕਲੇਸ਼ ਕੀਤੀ, ਬਹੁਤ ਜ਼ਿਆਦਾ ਕੀਤਾ ਨਸ਼ਾ। ਲੜਾਈ ਝਗੜੇ ਦੇ ਕਾਰਨ ਅਤੇ ਉਹ ਰਾਤ ਸੁਬਾਹ ਹੀ, ਸ਼ਨੀਵਾਰ ਸੁਬਾਹ ਹੀ ਕਿਤੇ ਚਲ ਗਈ। ਉਹਨੇ ਰਾਤ ਨੂੰ ਮੈਨੂੰ ਬਾਰਾਂ ਵਜੇ ਫੋਨ ਲਾਇਆ ਵੀ ਘਰ ਦੇ ਵਿੱਚ ਇੱਦਾਂ ਕਰਕੇ ਬਹੁਤ ਲੜਾਈ ਵੀ ਕਰ ਰਿਹਾ ਇਸ ਟਾਈਮ। ਅਤੇ ਮੈਂ ਤਾਂ ਪ੍ਰੇ ਕੀਤੀ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਸੰਤਾਂ ਨੂੰ ਫੋਟੋ ਪਾਉਂਦੀ ਹਾਂ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਗਾ ਘਰੇ, ਵੀ ਤੂੰ ਘਰ ਜਾਈ ਨਾ। ਕਹਿੰਦੀ ਮੈਂ ਘਰੋਂ ਚਲੀ ਜਾਣਾ, ਮੈਂ ਕੁਛ ਕਰ ਲੈਣਾ ਵਾ, ਵੀ ਮੈਂ ਕਿਸੇ ਨੂੰ ਵੀ ਦੱਸਣਾ ਨਹੀਂ ਗਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਰੱਬ ਦੇ ਦਾਸਾਂ ਨੂੰ ਮੈਂ ਕਿਹਾ ਪ੍ਰੇ ਕਰਾਵਾਂਗੀ, ਕੁਛ ਨਹੀਂ ਹੁੰਦਾ ਗਾ। ਪਰ ਫਿਰ ਵੀ ਸ਼ੈਤਾਨ ਨੇ ਉਹਦੇ 'ਤੇ ਇੰਨਾ ਰਾਤ ਨੂੰ ਉਹਤੇ ਅਟੈਕ ਕੀਤਾ, ਪਤਾ ਨਹੀਂ ਸੁਬਾਹ ਪੰਜ ਵਜੇ ਗਈ, ਛੇ ਵਜੇ ਘਰੋਂ ਗਈ, ਸਾਨੂੰ ਕੁਛ ਨਹੀਂ ਪਤਾ। ਸ਼ਨੀਵਾਰ ਜਦੋਂ ਮੁੰਡੇ ਨੇ ਸੁਬਾਹ ਨੂੰ ਫਿਰ ਫੋਨ ਲਾਇਆ, ਕਹਿੰਦਾ ਮੰਮੀ ਮਾਸੀ ਮੰਮੀ ਇੱਥੇ ਆ? ਮੈਂ ਕਿਹਾ ਨਹੀਂ ਪੁੱਤ, ਇੱਥੇ ਤਾਂ ਹੈ ਨਹੀਂ ਗੀ। ਕਹਿੰਦਾ ਮੰਮੀ ਰਾਤੀ ਕਹਿੰਦਾ ਲੜੇ ਸੀਗੇ ਅਤੇ ਘਰੋਂ ਗਈ ਚਲੀ ਆ। ਅਤੇ ਸਾਨੂੰ ਇੰਨੀ ਜ਼ਿਆਦਾ ਟੈਨਸ਼ਨ ਹੋਈ ਸੀ, ਫੋਨ ਵੀ ਲਾਇਆ, ਫੋਨ ਵੀ ਨਹੀਂ ਲੈ ਕੇ ਗਈ ਘਰੋਂ, ਕਹਿੰਦਾ ਗਈ ਚਲੀ ਆ। ਅਤੇ ਇੰਨੀ ਜ਼ਿਆਦਾ ਟੈਨਸ਼ਨ ਹੋਈ ਸਾਰਾ ਦਿਨ ਅਸੀਂ। ਫਿਰ ਮੈਂ ਰੱਬ ਦੇ ਦਾਸਾਂ ਤੋਂ ਆ ਕੇ ਮੈਂ ਪ੍ਰੇ ਫਿਰ ਉਹਦੇ ਹਸਬੈਂਡ ਸਾਡੇ ਸਾਡੇ ਕੋਲੇ ਆ ਗਏ ਸ਼ਨੀਵਾਰ, ਉਹ ਦਸ ਵਜੇ ਸਾਡੇ ਕੋਲ ਆ ਗਏ। ਉਹ ਕਹਿੰਦਾ ਨੇ ਵੀ ਤੁਹਾਡੇ ਕੋਲ ਅਸੀਂ ਕਿਹਾ ਨਹੀਂ। ਕਹਿੰਦਾ ਤੈਨੂੰ ਰਾਤ ਨੂੰ ਉਹਨੇ ਬਾਰਾਂ ਵਜੇ ਫੋਨ ਲਾਇਆ। ਮੈਂ ਕਿਹਾ ਫੋਨ ਉਹਨੇ ਮੈਨੂੰ ਜ਼ਰੂਰ ਲਾਇਆ ਸੀਗਾ, ਮੈਨੂੰ ਪੁੱਛਿਆ ਸੀ ਵੀ ਇੱਥੇ ਆਈ ਆ? ਮੈਂ ਕਿਹਾ ਵੀ ਨਹੀਂ। ਮੈਂ ਕਿਹਾ ਮੈਂ ਉਹਨੂੰ ਕਿਹਾ ਸੀ ਵੀ ਕਿਤੇ ਨਾ ਜਾਈ ਤੂੰ, ਅਸੀਂ ਆਪੇ ਆ ਜਾਂਗੇ ਵੀ ਜੇ ਘਰ ਦੇ ਵਿੱਚ ਲੜਾਈ ਕਲੇਸ਼ ਆ। ਅਤੇ ਕਹਿੰਦਾ ਕਹਿੰਦਾ ਤੁਹਾਨੂੰ ਕਹਿੰਦਾ ਪਤਾ ਵਾ। ਮੈਂ ਕਿਹਾ ਸਾਨੂੰ ਕੁਛ ਨਹੀਂ ਪਤਾ ਗਾ। ਅਤੇ ਕਹਿੰਦਾ ਮੈਂ ਨਾਲੇ ਤਾਂ ਕਹਿੰਦਾ ਜਿੱਥੇ ਮੈਨੂੰ ਮਿਲ ਗਈ, ਨਾਲੇ ਤਾਂ ਕਹਿੰਦਾ ਮੈਂ ਉਹਨਾਂ ਨੂੰ ਮਾਰੂੰਗਾ, ਨਾਲੇ ਕਹਿੰਦਾ ਤੁਹਾਡੇ ਨਾਲ ਬੁਰੀ ਕਰੂੰਗਾ, ਜਿੰਨੀਆਂ ਤੇਰੀਆਂ ਭੈਣਾਂ ਸਾਰਿਆਂ ਨਾਲ ਕਹਿੰਦਾ ਮੈਂ ਬਹੁਤ ਬੁਰੀ ਕਰੂੰਗਾ ਤੁਹਾਡੇ ਨਾਲ ਜੇ ਮੈਨੂੰ ਮਿਲ ਗਈ ਤਾਂ। ਅਤੇ ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ, ਮੈਂ ਉਹਨੂੰ ਚਾਹ ਪਾਣੀ ਪਈ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਵੀ ਤੂੰ ਮਨ ਸ਼ਾਂਤ 'ਚ ਰੱਖ। ਕਹਿੰਦਾ ਨਹੀਂ, ਮੇਰਾ ਮਨ ਸ਼ਾਂਤ 'ਚ ਹੀ ਨਹੀਂ ਆਉਂਦਾ, ਕਹਿੰਦਾ ਮੈਂ ਬੁਰੀ ਬਹੁਤ ਤੁਹਾਡੇ ਨਾਲ ਕਰੂੰਗਾ। ਅਤੇ ਉਹਦੇ ਸ਼ਨੀਵਾਰ ਵੀ ਮੈਂ ਗਿਆਰਾਂ ਵੱਜ ਕੇ ਮੈਂ ਗਿਆਰਾਂ ਵਜੇ ਚਰਚ ਵਿੱਚ ਆਈ ਅਤੇ ਘਰੇ ਬਹੁਤ ਜ਼ਿਆਦਾ ਬੋਲ ਕੇ ਗਿਆ ਸਾਨੂੰ ਇੱਦਾਂ ਕਰਕੇ। ਅਤੇ ਫਿਰ ਮੈਂ ਰੱਬ ਦੇ ਦਾਸਾਂ ਤੋਂ ਪ੍ਰੇ ਆ ਕੇ ਕਰਵਾਈ। ਮੈਂ ਕਿਹਾ ਵੀ ਪਾਸਟਰ ਜੀ ਵੀ ਇੱਦਾਂ ਕਰਕੇ ਨਾ ਵੀ ਉਹਦੇ ਹਸਬੈਂਡ ਵੀ ਰਾਤੀ ਲੜਾਈ ਝਗੜਾ ਕਾਫੀ ਹੋਣ ਕਾਰਨ ਵੀ ਭੈਣ ਘਰ ਛੱਡ ਕੇ ਚਲੀ ਗਈ ਸੀਗੀ, ਅਤੇ ਉਹ ਇਸ ਕਰਕੇ ਸਾਨੂੰ ਹੁਣ ਆ ਕੇ ਧਮਕੀਆਂ ਦਿੰਦਾ ਵੀ ਭੈਣ ਦਾ ਵੀ ਕੋਈ ਪਤਾ ਨਹੀਂ ਗਾ, ਵੀ ਤੁਸੀਂ ਉਹਦੇ ਲਈ ਪ੍ਰੇਅਰ ਕਰੋ ਵੀ ਜਿੱਥੇ ਵੀ ਹੈਗੀ ਆ ਉਹ ਸਹੀ ਸਲਾਮਤ ਹੋਵੇ। ਸਾਰਾ ਦਿਨ ਲੰਘ ਗਿਆ, ਰੱਬ ਦੇ ਦਾਸਾਂ ਨੂੰ ਮੈਂ ਦੋ ਵਾਰੀ ਪ੍ਰੇ ਕਰਵਾਈ ਵੀ ਸਾਰਾ ਦਿਨ ਲੰਘ ਗਿਆ, ਸ਼ਾਮ ਪੈ ਗਈ ਅਤੇ ਇੰਨੀ ਜ਼ਿਆਦਾ ਟੈਨਸ਼ਨ ਸੀਗੀ ਵੀ ਪਤਾ ਨਹੀਂ ਕਿੱਥੇ ਹੋਊਗੀ ਕਿੱਥੇ ਨਹੀਂ। ਅਤੇ ਫਿਰ ਐਤਵਾਰ ਹੀ ਸ ਕਿ ਫਿਰ ਉਹਨੂੰ ਅਸੀਂ ਐਤਵਾਰ ਫਿਰ ਮਿਲ ਗਈ। ਐਤਵਾਰ ਗਿਆਰਾਂ ਕੁ ਵਜੇ ਫੋਨ ਆ ਗਿਆ ਸੀਗਾ ਮੰਮੀ ਨੂੰ ਕਿ ਕਹਿੰਦੀ ਨਾ ਮੈਂ ਕਿਤੇ ਗਈ ਚਲੀ ਸੀ, ਨਹਿਰਾਂ ਨੂਰਾਂ 'ਤੇ ਚਲੀ ਗਈ ਸੀ। ਕਹਿੰਦੀ ਉੱਥੋਂ ਮੈਨੂੰ ਕਿਸੇ ਨੇ ਵੀ ਮੋੜਤਾ, ਮੈਨੂੰ ਕਹਿੰਦੇ ਵੀ ਤੂੰ ਆਪਦੇ ਘਰੇ ਚੱਲ ਜਿੱਥੇ ਵੀ ਹੈਗੀ ਆ। ਕਹਿੰਦੀ ਮੈਨੂੰ ਪਰਮੇਸ਼ਰ ਦੇ ਸਵਰਗਦੂਤ ਹੀ ਜਿੱਥੋਂ ਵੀ ਉਹਨੂੰ ਮੋੜ ਕੇ ਲੈ ਕੇ ਆਏ, ਰੱਬ ਦੇ ਦਾਸਾਂ ਦੇ ਦੁਆਰਾ ਉਹਦੇ ਸਵਰਗਦੂਤ ਹੀ ਉਹਨੂੰ ਮੋੜ ਕੇ ਲੈ ਕੇ ਆਏ ਆ। ਉਹ ਮੋੜ ਕੇ ਜਦੋਂ ਲੈ ਕੇ ਆਏ ਉਹਨੂੰ, ਕਹਿੰਦੇ ਗਿਆਰਾਂ ਵਜੇ ਤੋਂ ਪਤਾ ਲੱਗ ਗਿਆ ਮੰਮੀ ਨੂੰ ਵੀ ਉਹ ਆ ਗਈ ਆ। ਫਿਰ ਮੈਂ ਰੱਬ ਦੇ ਦਾਸਾਂ ਨੂੰ ਫੋਨ ਲਾਇਆ ਵੀ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੀ ਦੁਆਵਾਂ, ਤੁਹਾਡੀਆਂ ਪ੍ਰਾਰਥਨਾ ਦੇ ਨਾਲ ਉਹ ਬਿਲਕੁਲ ਅੱਜ ਸਹੀ ਆ ਆਪਦੇ ਘਰੇ। ਪਰ ਘਰੇ ਨਹੀਂ ਗਈ ਗੀ, ਉਹ ਮਾਮੇ ਹੁਣਾਂ ਕੋਲੇ ਹੁਣ ਰਹਿ ਰਹੀ ਆ। ਅਤੇ ਪਰ ਉਹਦਾ ਹੁਣ ਵੀ ਉਹਦੇ ਹਸਬੈਂਡ ਕਹਿੰਦੇ ਆ, ਕਹਿੰਦਾ ਮੈਂ ਬਹੁਤ ਬੁਰੀ ਕਰੂੰ, ਪਰ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ, ਉਹ ਹੁਣ ਘਰੇ ਵੈਸੇ ਹੈਗੀ ਆ, ਪਰ ਉਹਦਾ ਹਸਬੈਂਡ ਕੋਈ ਵੀ ਇਹੋ ਜਿਹੀ ਕੋਈ ਵੀ ਉਹਨੇ ਕਾਰਵਾਈ ਨਹੀਂ ਕੀਤੀ। ਜਿਵੇਂ ਸਾਨੂੰ ਬੋਲਦਾ ਸੀ, ਕਹਿੰਦਾ ਮੈਂ ਉਹਨੂੰ ਮਾਰ ਦੇਣਾ, ਮੈਂ ਉਹਨੂੰ ਇੱਦਾਂ ਕਰ ਦੇਣਾ, ਤੁਹਾਨੂੰ ਇੱਦਾਂ ਕਰ ਦੇਣਾ ਵਾ। ਮੈਂ ਰੱਬ ਦੇ ਦਾਸਾਂ ਤੋਂ ਉਹਦੇ ਘਰ ਵਾਲੇ ਦੀ ਫੋਟੋ ਕਰ 'ਤੇ ਪ੍ਰੇ ਕਰਵਾਈ ਸੀ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ, ਉਹ ਹੁਣ ਕੁਛ ਨਹੀਂ ਬੋਲਦਾ ਗਾ। ਜਿੱਥੇ ਵੀ ਭੈਣ ਹੈਗੀ ਆ ਮਾਮੀ ਹੁਣਾਂ ਕੋਲੇ ਆ, ਸਹੀ ਸਲਾਮਤ ਆ। ਮੈਂ ਰੱਬ ਦੇ ਦਾਸਾਂ ਦਾ, ਸੰਤਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੀ ਪ੍ਰੇਅਰ ਸਾਡੀ ਪ੍ਰੇਅਰ ਦੇ ਦੁਆਰਾ ਅਤੇ ਪਰਮੇਸ਼ਰ ਨੇ ਉਹਨੂੰ ਚੰਗਿਆ ਕੀਤਾ ਔਰ ਸਹੀ ਸਲਾਮਤ ਆ ਭੈਣ।
ਵੱਡੇ ਵੱਡੇ ਕੰਮ ਕਰਦਾ ਏ ਮਹਾ ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ ਯਹੋਵਾ ਦਾ। ਹਾਲੇਲੂਇਆ।
ਹਾਲੇਲੂਇਆ।